कटरा से 6:20 पर चलकर 10 बजे अमृतसर पहुंचेगी, 12 बजे अमृतसर पहुंचेगी, 4:25 पे अमृतसर से चल के दोबारा 10 बजे कटरा पहुंचेगी। सबके लिए बहुत बढ़िया और
ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ, ਰੇਲਵੇ ਦੇ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ ਔਰ ਰੇਲਵੇ ਦੇ ਸਭ ਅਧਿਕਾਰੀਆਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਇਸ ਕਾਰਜਕ੍ਰਮ 'ਚ ਸਾਨੂੰ ਸਾਰਿਆਂ ਨੂੰ ਨਿਮੰਤਰਿਤ ਦਿੱਤਾ। ਕਟਰਾ ਔਰ ਅੰਮ੍ਰਿਤਸਰ ਵੰਦੇ ਭਾਰਤ ਨਾਲ ਜੁੜਨ ਦਾ ਮਤਲਬ ਹੈ ਅਧਿਆਤਮਿਕ ਔਰ ਦੇਸ਼ ਭਗਤੀ ਦਾ ਮਿਲਨ। ਜਦੋਂ ਅੰਮ੍ਰਿਤਸਰ ਦਾ ਜ਼ਿਕਰ ਆਂਦਾ ਹੈ, ਗੋਲਡਨ ਟੈਂਪਲ, ਜਲਿਆਂਵਾਲਾ ਬਾਗ, ਵਾਲਮੀਕੀ ਤੀਰਥ, ਅਟਾਰੀ ਵਾਲਾ ਬਾਘਾ ਬਾਰਡਰ, ਇਹ ਨਾਂ ਉੱਭਰ ਕੇ ਆਉਂਦੇ ਨੇ। ਇਹ ਪੰਜਾਬ ਦੀ ਅੰਮ੍ਰਿਤਸਰ ਸੰਸਕ੍ਰਿਤਿਕ ਔਰ ਧਾਰਮਿਕ ਰਾਜਧਾਨੀ ਹੈ। ਔਰ ਜਦੋਂ ਕਟਰੇ ਦਾ ਜ਼ਿਕਰ ਆਂਦਾ ਤੇ ਮਾਂ ਵੈਸ਼ਨੋ ਦੇਵੀ ਦਾ ਜ਼ਿਕਰ ਆਂਦਾ। ਮਾਂ ਵੈਸ਼ਨੋ ਦੇਵੀ ਦੀ ਯਾਤਰਾ ਤੇ ਜਿਹੜੇ ਜਾਣਗੇ, ਉਹਨਾਂ ਲਈ ਇੱਕ ਸੁਵਿਧਾਜਨਕ ਯਾਤਰਾ ਮਿਲੀ ਹੈ ਕਿ ਉਹ ਅੰਮ੍ਰਿਤਸਰ ਗੋਲਡਨ ਟੈਂਪਲ, ਜਲਿਆਂਵਾਲਾ ਬਾਗ, ਰਾਮ ਤੀਰਥ, ਵਾਲਮੀਕੀ ਰਾਮ ਤੀਰਥ, ਦੁਰਗਿਆਣਾ ਮੰਦਿਰ, ਇਹਦੀ ਯਾਤਰਾ ਸੁਗਮ ਹੋਈ ਹੈ। ਔਰ ਮੈਨੂੰ ਲੱਗਦਾ ਕਿ ਪਠਾਨਕੋਟ ਨੂੰ ਇਹਦਾ ਲਾਭ ਬਹੁਤ ਮਿਲੇਗਾ ਔਰ ਵਪਾਰ ਵੀ ਵੱਧਦਾ, ਜਿੱਥੇ ਜਿੱਥੇ ਕਨੈਕਟੀਵਿਟੀ ਵੱਧਦੀ, ਉੱਥੇ ਵਪਾਰ ਵੀ ਵੱਧਦਾ। ਔਰ ਮੈਂ ਪ੍ਰਧਾਨ ਮੰਤਰੀ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਅੰਮ੍ਰਿਤਸਰ ਔਰ ਕਟਰਾ ਨੂੰ ਜੋ ਜੋੜਿਆ ਹੈ, ਅੰਮ੍ਰਿਤਸਰ ਆਉਣ ਵਾਲੇ ਪਰਯਟਕ ਲਈ ਵੈਸ਼ਨੋ ਦੇਵੀ ਜਾਣਾ ਔਰ ਵੈਸ਼ਨੋ ਦੇਵੀ ਤੋਂ ਗੋਲਡਨ ਟੈਂਪਲ ਤੱਕ ਆਉਣ ਦਾ ਰਸਤਾ ਜਿਹੜਾ ਸੁਗਮ ਤੇ ਆਸਾਨ ਹੋਇਆ, ਇਹਦੇ ਲਈ ਮੈਂ ਕੋਟੀ ਕੋਟੀ ਧੰਨਵਾਦੀ ਹਾਂ ਇਸ ਦੇਸ਼ ਦੇ ਪ੍ਰਧਾਨ ਮੰਤਰੀ ਦਾ।
ਘਰ ਦਾ ਕਰੇਗਾ।
प्राप्त करेंगे।
ਹਾਂਜੀ, ਓਕੇ। ਅੱਜ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਆ ਕੇ ਦੇਖਣ ਨੂੰ ਮਿਲਿਆ ਕਿ ਵੰਦੇ ਭਾਰਤ ਮਾਤਾ ਵੈਸ਼ਨੋ ਦੇਵੀ ਕਟਰਾ ਤੋਂ ਚੱਲ ਕੇ ਪਠਾਨਕੋਟ ਹੁੰਦੇ ਹੋਏ ਵਾਇਆ ਜਲੰਧਰ ਤੋਂ ਅੰਮ੍ਰਿਤਸਰ ਜਾਏਗੀ ਤੇ ਡੇਲੀ ਹੀ ਅੰਮ੍ਰਿਤਸਰ ਤੋਂ ਵਾਇਆ ਜਲੰਧਰ ਹੁੰਦੇ ਹੋਏ, ਪਠਾਨਕੋਟ ਹੁੰਦੇ ਹੋਏ ਮਾਤਾ ਵੈਸ਼ਨੋ ਦੇਵੀ ਕਟਰਾ ਜਾਏਗੀ, ਜਿਹਨੂੰ ਦੇਖ ਕੇ, ਨਵਾਂ ਉਪਰਾਲਾ ਦੇਖ ਕੇ ਮਨ ਨੂੰ ਬਹੁਤ ਖੁਸ਼ੀ ਮਿਲੀ ਹੈ। ਜਿਹੜੇ ਅੰਮ੍ਰਿਤਸਰ ਦੇ ਲੋਕਾਂ ਨੂੰ ਮਾਤਾ ਵੈਸ਼ਨੋ ਦੇਵੀ ਜਾਣ ਲੱਗਿਆ ਕਾਫੀ ਸਮੇਂ, ਘੰਟੋਂ ਸਮੇਂ ਲੱਗਦੇ ਹੁੰਦੇ ਸੀ ਬਾਈ ਰੋਡ ਤੇ ਕਨੈਕਟੀਵਿਟੀ ਕੋਈ ਹੈ ਨਹੀਂ ਸੀ ਡਾਇਰੈਕਟ, ਤੇ ਇਹ ਕਨੈਕਟੀਵਿਟੀ ਮਿਲਣ ਨਾਲ, ਵੰਦੇ ਭਾਰਤ ਮਿਲਣ ਨਾਲ ਲੋਕਾਂ ਦਾ ਸਮੇਂ ਬਹੁਤ ਜ਼ਿਆਦਾ ਬਚੇਗਾ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਮੈਂ ਬਹੁਤ ਆਭਾਰ ਵਿਅਕਤ ਕਰਨਾ ਵਾਂ, ਜਿਨ੍ਹਾਂ ਨੇ ਪਠਾਨਕੋਟ ਇੱਕ ਛੋਟੇ ਸ਼ਹਿਰ ਵਾਸਤੇ ਵੀ ਇੰਨਾ ਵਧੀਆ ਉਪਰਾਲਾ ਕਰਕੇ ਸਾਨੂੰ ਦੋ ਦੋ ਵੰਦੇ ਭਾਰਤ ਟ੍ਰੇਨਾਂ ਦੇ ਦਿੱਤੀਆਂ ਨੇ, ਜਿਹਦੇ ਨਾਲ ਪਠਾਨਕੋਟ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਕਾਮਨਾ ਕਰਨਾ ਕਿ ਪਠਾਨਕੋਟ ਰੇਲਵੇ ਸਟੇਸ਼ਨ ਤੇ ਪਠਾਨਕੋਟ ਸ਼ਹਿਰ ਦੀ ਬਿਹਤਰੀ ਵਾਸਤੇ ਜੋ ਵਧੀਆ ਵਧੀਆ ਕਦਮ ਚੁੱਕ ਸਕਨੇ ਆ, ਉਹ ਸਾਡੇ ਦੇਸ਼ ਦੀ ਗਵਰਨਮੈਂਟ ਚੁੱਕੇਗੀ। ਉਹਦੇ ਨਾਲ ਨਾਲ ਇੱਕ ਜਿਹੜਾ ਸਾਡਾ ਛੋਟੀ ਲਾਈਨ ਦਾ ਮਸਲਾ ਕਾਫੀ ਸਾਲਾਂ ਤੋਂ ਇੱਕ ਪੈਂਡਿੰਗ ਆ ਰਿਹਾ ਹੈ। ਜਦੋਂ ਛੋਟੀ ਟ੍ਰੇਨ ਚੱਲਦੀ ਹੈ, ਉਹਦੇ ਵਿੱਚ ਸ਼ਹਿਰ ਦੋ ਹਿੱਸਾ ਵੰਡਿਆ ਜਾਂਦਾ ਹੈ। ਮੇਰੀ ਸੈਂਟਰ ਗਵਰਨਮੈਂਟ ਅੱਗੇ ਇੱਕ ਅਪੀਲ ਹੈਗੀ ਹੈ ਕਿ ਇੱਥੇ ਜਾਂ ਤਾਂ ਕੋਈ ਫਲਾਈਓਵਰ ਬਣਾ ਦਿੱਤਾ ਜਾਏ ਜਾਂ ਅੰਡਰਪਾਸ ਬਣਾ ਕੇ ਜੇ ਟ੍ਰੈਫਿਕ ਦੀ ਸਮੱਸਿਆ ਕਿ ਦੋ ਹਿੱਸਾ ਸ਼ਹਿਰ ਵੰਡਿਆ ਜਾਂਦਾ, ਉਹ ਚੀਜ਼ ਤੋਂ ਨਿਜਾਤ ਮਿਲੇ, ਕਿਉਂਕਿ ਇਹ ਕਾਫੀ ਸਾਲਾਂ ਦਾ ਸੁਪਨਾ ਹੈਗਾ ਕਿ ਇਹ ਟ੍ਰੈਫਿਕ ਸਮੱਸਿਆ ਖਤਮ ਹੋਣੀ ਚਾਹੀਦੀ ਪਠਾਨਕੋਟ ਸ਼ਹਿਰ ਦੀ, ਤੇ ਨੈਰੋ ਗੇਜ ਸੈਕਸ਼ਨ ਦਾ ਇੱਕ ਕੋਈ ਨਾ ਕੋਈ ਪਰਮਾਨੈਂਟ ਹੱਲ ਜ਼ਰੂਰ ਹੋਣਾ ਚਾਹੀਦਾ ਹੈ। ਧੰਨਵਾਦ।